ਕੁਲਬੀਰ ਦੀ ਨਨਾਣ ਨੂੰ ਕੁਝ ਲੋਕ ਵੇਖਣ ਆਏ ਸਨ ਤੇ ਉਹ ਮਹਿਮਾਨਾਂ ਦੇ ਲਈ ਖਾਣਾ ਬਣਾ ਰਹੀ ਸੀ ਕਿ ਉਦੋਂ ਹੀ ਕੁਲਵੀਰ ਦੇ ਬੱਚੇ ਨੇ ਰੋਟੀ ਖਾਣ ਦੀ ਜਿੱਦ ਕਰਨੀ ਸ਼ੁਰੂ ਕਰ ਦਿੱਤੀ ਤੇ ਮਹਿਮਾਨਾਂ ਨੇ ਉਸ ਨੂੰ ਦੇਖ ਕੇ ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਕਿੰਨਾ ਬਦਤਮੀਜ਼ ਬੱਚਾ ਹੈ। ਜਦੋਂ ਕੁਲਬੀਰ ਨੇ ਆਪਣੇ ਬੱਚੇ ਨੂੰ ਰੋਟੀ ਦਿੱਤੀ ਤਾਂ ਸੱਸ ਨੇ ਉਹਨਾਂ ਦੋਵਾਂ ਨੂੰ ਜੁੱਤੀਆਂ ਮਾਰ ਕੇ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਮਹਿਮਾਨ ਉੱਠ ਕੇ ਚਲੇ ਗਏ। ਕੁਲਵੀਰ ਦੀ ਨਨਾਣ ਰੱਜੂ ਉਸ ਨੂੰ ਬੁਰਾ ਭਲਾ ਕਹਿਣ ਲੱਗੀ ਕਿ ਭਾਬੀ ਤਾਂ ਮੇਰਾ ਰਿਸ਼ਤਾ ਹੀ ਨਹੀਂ ਹੋਣ ਦੇਣਾ ਚਾਹੁੰਦੀ। ਕੁਝ ਦਿਨਾਂ ਬਾਅਦ ਇੱਕ ਹੋਰ ਰਿਸ਼ਤਾ ਆਇਆ ਤੇ ਕੁਲਵੀਰ ਨੇ ਖਾਣਾ ਬਣਾਉਣ ਤੋਂ ਮਨ੍ਹਾ ਕਰ ਦਿੱਤਾ। ਉਸ ਦੀ ਨਨਾਣ ਨੇ ਆਪ ਖਾਣਾ ਬਣਾ ਕੇ ਮਹਿਮਾਨਾਂ ਨੂੰ ਦਿੱਤਾ ਤੇ ਉਸ ਦੇ ਪਸੀਨੇ ਛੁੱਟ ਗਏ ਕਿਉਂਕਿ ਜਲਦੀ-ਜਲਦੀ ਖਾਣੇ ਦੀ ਸਾਰੀ ਤਿਆਰੀ ਪੂਰੀ ਕਰ ਲੈਂਦੀ ਹਾਂ, ਇਸ ਤੋਂ ਪਹਿਲਾਂ ਕਿ ਅਗਮ ਆ ਜਾਵੇ, ਵਰਨਾ ਫਿਰ ਮੰਮੀ ਜੀ ਅਤੇ ਰੱਜੂ ਲੜਨਾ ਸ਼ੁਰੂ ਕਰ ਦੇਣਗੀਆਂ। ਅਗਮ ਵਧੀਆ ਖਾਣਾ ਮੰਗਦਾ ਹੈ ਤੇ ਮੈਂ ਉਸ ਨੂੰ ਵਧੀਆ ਖਾਣਾ ਨਹੀਂ ਖਵਾ ਸਕਦੀ, ਕਿਉਂਕਿ ਇਸ ਘਰ ਵਿੱਚ ਸਾਡੇ ਲਈ ਵਧੀਆ ਖਾਣਾ ਹੁੰਦਾ ਹੀ ਨਹੀਂ ਹੈ। ਆਪਣੇ ਆਪ ਨਾਲ ਗੱਲਾਂ ਕਰਦੀ ਹੋਈ ਕੁਲਵੀਰ ਨੇ ਕੜਾਹੀ ਦਾ ਢੱਕਣ ਚੁੱਕਿਆ ਤਾਂ ਖਾਣੇ ਦੀ ਖੁਸ਼ਬੂ ਸਾਰੇ ਘਰ ਵਿੱਚ ਫੈਲ ਗਈ। ਛੱਤ ਵਾਲਾ ਪੱਖਾ ਹੌਲੀ-ਹੌਲੀ ਚੱਲ ਰਿਹਾ ਸੀ ਤੇ ਚੁੱਲ੍ਹੇ ਦੀ ਅੱਗ ਨਾਲ ਰਸੋਈ ਵਿੱਚ ਕਾਫ਼ੀ ਜ਼ਿਆਦਾ ਗਰਮੀ ਵੱਧ ਚੁੱਕੀ ਸੀ। ਪਸੀਨੇ ਦੀਆਂ ਬੂੰਦਾਂ ਉਸਦੇ ਮੱਥੇ ਤੋਂ ਵਗ ਕੇ ਗੱਲ੍ਹਾਂ ਤੱਕ ਆ ਰਹੀਆਂ ਸਨ, ਮਗਰ ਉਸਦੇ ਹੱਥ ਨਾ ਰੁਕੇ। ਉਸ ਨੂੰ ਪਤਾ ਸੀ ਕਿ ਅੱਜ ਰੱਜੂ ਦੇ ਰਿਸ਼ਤੇ ਵਾਲੇ ਆ ਰਹੇ ਹਨ ਅਤੇ ਜੇਕਰ ਖਾਣਾ ਬਣਾਉਣ ਵਿੱਚ ਥੋੜ੍ਹੀ ਜਿਹੀ ਵੀ ਗਲਤੀ ਹੋ ਗਈ ਤਾਂ ਸੱਸ ਦੀਆਂ ਗੱਲਾਂ ਕਈ ਦਿਨਾਂ ਤੱਕ ਸੁਣਨੀਆਂ ਪੈਣਗੀਆਂ। ਸਬਜ਼ੀ ਦੇ ਨਾਲ ਉਸਨੇ ਚੌਲ ਬਣਾਏ ਤਾਂ ਰੋਟੀਆਂ ਬਣਾਉਣ ਦੇ ਲਈ ਚਕਲਾ ਵੇਲਣਾ ਕੱਢਿਆ। ਬਾਹਰ ਵਿਹੜੇ ਵਿੱਚ ਅਗਮ ਬੈਠਾ ਸੀ, ਜੋ ਵਾਰ-ਵਾਰ ਮਾਂ ਨੂੰ ਆਵਾਜ਼ਾਂ ਮਾਰ ਰਿਹਾ ਸੀ, ਮੰਮੀ, ਮੈਨੂੰ ਭੁੱਖ ਲੱਗੀ ਹੈ, ਮੰਮੀ, ਜ਼ਰਾ ਰੋਟੀ ਲਿਆ ਦਿਓ ਨਾ, ਮੈਂ ਸਬਜ਼ੀ ਖਾਣਾ ਚਾਹੁੰਦਾ ਹਾਂ, ਇੰਨੀ ਵਧੀਆ ਖੁਸ਼ਬੂ ਆ ਰਹੀ ਹੈ, ਮੇਰੀ ਤਾਂ ਭੁੱਖ ਹੋਰ ਵੱਧਦੀ ਜਾ ਰਹੀ ਹੈ। ਕੁਲਬੀਰ ਨੇ ਪਿਆਰ ਨਾਲ ਆਵਾਜ਼ ਲਗਾਈ, ਬੇਟਾ, ਮਹਿਮਾਨ ਆ ਜਾਣ, ਫਿਰ ਸਾਰਿਆਂ ਦੇ ਨਾਲ ਖਾਣਾ ਖਾਵਾਂਗੇ। ਮਗਰ ਬੱਚਾ ਜਿੱਦ ਕਰਨ ਲੱਗਿਆ। ਉਹ ਉੱਠ ਕੇ ਰਸੋਈ ਦੇ ਦਰਵਾਜ਼ੇ ਤੇ ਆ ਗਿਆ ਤੇ ਰੋਣ ਲੱਗਾ, ਕਿਉਂਕਿ ਉਹ ਚੰਗੀ ਤਰ੍ਹਾਂ ਜਾਣਦਾ ਸੀ ਕਿ ਵਧੀਆ ਖਾਣਾ ਜਦੋਂ ਬਣੇਗਾ ਤਾਂ ਮਾਂ ਉਸ ਨੂੰ ਲੈ ਕੇ ਕਮਰੇ ਵਿੱਚ ਬੰਦ ਹੋ ਜਾਵੇਗੀ, ਮਹਿਮਾਨਾਂ ਦੇ ਨਾਲ ਬੈਠ ਕੇ ਉਸ ਨੂੰ ਖਾਣਾ ਨਹੀਂ ਖਾਣ ਦੇਵੇਗੀ। ਕੁਲਬੀਰ ਨੇ ਗੈਸ ਦੀ ਅੱਗ ਨੂੰ ਘੱਟ ਕਰ ਦਿੱਤਾ ਤੇ ਉਸ ਦੇ ਸਿਰ ਤੇ ਹੱਥ ਫੇਰਦੇ ਹੋਏ ਕਿਹਾ ਕਿ ਚੰਗਾ, ਤੈਨੂੰ ਹੁਣੇ ਕੁਝ ਖਾਣ ਨੂੰ ਦਿੰਦੀ ਹਾਂ। ਮਗਰ ਉਸੇ ਪਲ ਦਰਵਾਜ਼ੇ ਤੋਂ ਸੱਸ ਅੰਦਰ ਆਉਂਦੀ ਹੋਈ ਦਿਖਾਈ ਦਿੱਤੀ। ਉਸ ਦੇ ਚਿਹਰੇ ਤੇ ਗੁੱਸਾ ਸਾਫ਼ ਨਜ਼ਰ ਆ ਰਿਹਾ ਸੀ। ਉਹਨਾਂ ਨੇ ਉੱਚੀ ਆਵਾਜ਼ ਵਿੱਚ ਕਿਹਾ ਕਿ ਸਾਰਾ ਕੁਝ ਪਹਿਲਾਂ ਹੀ ਖਾ ਕੇ ਮੁਕਾ ਕੇ ਹੁਣ ਪ੍ਰਾਹੁਣਿਆਂ ਦੇ ਸਾਹਮਣੇ ਸਾਡਾ ਤਮਾਸ਼ਾ ਬਣਾਉਣਾ ਚਾਹੁੰਦੇ ਹੋ? ਬੱਚੇ ਨੂੰ ਭੋਰਾ ਵੀ ਅਕਲ ਨਹੀਂ ਸਿਖਾਈ। ਕੁਲਵੀਰ ਨੇ ਕੁਝ ਕਹਿਣਾ ਚਾਹਿਆ, ਪਰ ਇੰਨੇ ਵਿੱਚ ਬਾਹਰੋਂ ਰੱਜੂ ਦੀ ਆਵਾਜ਼ ਆਈ ਕਿ ਮਹਿਮਾਨ ਆ ਗਏ ਹਨ। ਕੁਲਵੀਰ ਨੇ ਜਲਦੀ-ਜਲਦੀ ਬੱਚੇ ਨੂੰ ਚੁੱਕ ਕੇ ਕਮਰੇ ਵਿੱਚ ਬਿਠਾਇਆ ਤੇ ਖਾਣੇ ਦੇ ਬਰਤਨ ਸੰਭਾਲਣ ਲੱਗੀ। ਰੱਜੂ ਨੇ ਨਵਾਂ ਸੂਟ ਪਾਇਆ ਹੋਇਆ ਸੀ, ਚਿਹਰੇ ਤੇ ਮੁਸਕਰਾਹਟ ਪਰ ਅੱਖਾਂ ਵਿੱਚ ਘਬਰਾਹਟ ਸੀ।
ਉਸ ਦੀ ਨਵੀਂ ਜ਼ਿੰਦਗੀ ਸ਼ੁਰੂ ਹੋਣ ਵਾਲੀ ਸੀ, ਇਸ ਲਈ ਥੋੜ੍ਹਾ ਡਰ ਰਹੀ ਸੀ। ਸੱਸ ਵਾਰ-ਵਾਰ ਕੁਲਵੀਰ ਨੂੰ ਵੇਖ ਕੇ ਇਸ਼ਾਰੇ ਕਰ ਰਹੀ ਸੀ ਕਿ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਮਹਿਮਾਨ ਬੈਠ ਗਏ ਤਾਂ ਕੁਲਬੀਰ ਨੇ ਖਾਣਾ ਲਗਾ ਦਿੱਤਾ। ਖਾਣੇ ਦੇ ਮੇਜ਼ 'ਤੇ ਸਾਰਿਆਂ ਨੇ ਖਾਣੇ ਦੀ ਬਹੁਤ ਤਾਰੀਫ਼ ਕੀਤੀ ਕਿ ਖਾਣਾ ਬਹੁਤ ਸਵਾਦ ਬਣਿਆ ਹੈ। ਮਗਰ ਇਸੇ ਵਿਚਕਾਰ ਕੁਲਬੀਰ ਦਾ ਬੱਚਾ ਫਿਰ ਬਾਹਰ ਆ ਗਿਆ ਤੇ ਖਾਣੇ ਦੀ ਜ਼ਿੱਦ ਕਰਨ ਲੱਗਿਆ। ਉਸ ਨੇ ਪਲੇਟ ਵਿੱਚੋਂ ਪਨੀਰ ਦਾ ਪੀਸ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਮਹਿਮਾਨਾਂ ਦੇ ਰੰਗ ਬਦਲ ਗਏ। ਇੱਕ ਔਰਤ ਨੇ ਦੂਜੇ ਦੇ ਕੰਨ ਵਿੱਚ ਕੁਝ ਕਿਹਾ ਕਿ ਇਹ ਕਿਹੋ ਜਿਹਾ ਬੱਚਾ ਹੈ, ਭੋਰਾ ਵੀ ਅਕਲ ਨਹੀਂ ਸਿਖਾਈ, ਜਾਂ ਫਿਰ ਇੱਥੇ ਬੱਚਿਆਂ ਨੂੰ ਲੱਗਦਾ ਹੈ ਕਿ ਕੁਝ ਖਾਣ ਨੂੰ ਹੀ ਨਹੀਂ ਦਿੱਤਾ ਜਾਂਦਾ। ਸੋਚ ਸਮਝ ਕੇ ਇੱਥੇ ਰਿਸ਼ਤਾ ਕਰਿਓ, ਚੰਗੀ ਤਰ੍ਹਾਂ ਇਹਨਾਂ ਦੀ ਪੁੱਛ ਦੱਸ ਕਰਕੇ, ਕਿਉਂਕਿ ਜਿਸ ਘਰ ਵਿੱਚ ਬੱਚੇ ਬਦਤਮੀਜ਼ ਹੋਣ ਤੇ ਉਹਨਾਂ ਦੇ ਵੱਡੇ ਕਿਹੋ ਜਿਹੇ ਹੋਣਗੇ ਅਤੇ ਇਹ ਲੜਕੀ ਤੁਹਾਡੇ ਆਉਣ ਵਾਲੇ ਵੰਸ਼ ਦੀ ਪਰਵਰਿਸ਼ ਕਿਵੇਂ ਕਰੇਗੀ। ਕੁਲਵੀਰ ਨੇ ਸ਼ਰਮਿੰਦਗੀ ਨਾਲ ਬੱਚੇ ਨੂੰ ਪਿੱਛੇ ਕੀਤਾ ਤੇ ਜਲਦੀ ਨਾਲ ਉਸ ਦੇ ਲਈ ਅਲੱਗ ਪਲੇਟ ਵਿੱਚ ਸਬਜ਼ੀ ਕੱਢ ਦਿੱਤੀ। ਉਸ ਨੇ ਪਲੇਟ ਬੱਚੇ ਦੇ ਅੱਗੇ ਕੀਤੀ ਹੀ ਸੀ ਕਿ ਸੱਸ ਨੇ ਚੱਪਲ ਚੁੱਕ ਕੇ ਸਾਰਿਆਂ ਦੇ ਸਾਹਮਣੇ ਕੁਲਬੀਰ ਤੇ ਬੱਚੇ ਨੂੰ ਮਾਰਨ ਲੱਗੀ। ਘਰ ਵਿੱਚ ਆਈਆਂ ਔਰਤਾਂ ਦੀਆਂ ਗੱਲਾਂ ਸੁਣ ਕੇ ਉਸ ਦੀ ਸੱਸ ਗੁੱਸੇ ਨਾਲ ਭਰ ਆਈ ਤੇ ਕਹਿਣ ਲੱਗੀ ਕਿ ਤੁਹਾਨੂੰ ਜ਼ਰਾ ਵੀ ਤਮੀਜ਼ ਨਹੀਂ ਹੈ। ਵਾਰ-ਵਾਰ ਕਿਹਾ ਸੀ ਕਿ ਇਹੋ ਜਿਹੀ ਕੋਈ ਵੀ ਗਲਤੀ ਨਹੀਂ ਹੋਣੀ ਚਾਹੀਦੀ ਤੇ ਆਪਣੇ ਇਸ ਭੁੱਖੇ ਬੱਚੇ ਨੂੰ ਵੀ ਕਮਰੇ ਵਿੱਚ ਬੰਦ ਰੱਖੀਂ, ਮਗਰ ਤੂੰ ਮੇਰੀ ਇੱਕ ਨਾ ਸੁਣੀ। ਮੇਰੀ ਕੁਲਬੀਰ ਦੇ ਹੰਝੂ ਨਿਕਲ ਆਏ ਤਾਂ ਉਹ ਸਿਰਫ ਇੰਨਾ ਕਹਿ ਸਕੀ ਕਿ ਮੰਮੀ ਜੀ, ਮਹਿਮਾਨ ਦੇਖ ਰਹੇ ਹਨ, ਮਗਰ ਸੱਸ ਦੀ ਜ਼ੁਬਾਨ ਨਾ ਰੁਕੀ। ਪੂਰੇ ਘਰ ਵਿੱਚ ਚੱਪਲਾਂ ਦੀ ਆਵਾਜ਼ ਗੂੰਜ ਰਹੀ ਸੀ। ਮਹਿਮਾਨ ਇੱਕ ਦੂਜੇ ਨੂੰ ਦੇਖ ਕੇ ਉੱਠ ਕੇ ਖੜ੍ਹੇ ਹੋ ਗਏ ਤੇ ਚੁੱਪਚਾਪ ਦਰਵਾਜ਼ੇ ਵੱਲ ਚਲੇ ਗਏ। ਜਾਣ ਮਗਰੋਂ ਉਹਨਾਂ ਨੇ ਕਿਹਾ ਕਿ ਸ਼ੁਕਰ ਹੈ ਅਸੀਂ ਇਹੋ ਜਿਹੇ ਘਰ ਵਿੱਚ ਰਿਸ਼ਤਾ ਕਰਨ ਤੋਂ ਬਚ ਗਏ, ਜਿੱਥੇ ਕੋਈ ਸੰਸਕਾਰ ਨਾਮ ਦੀ ਚੀਜ਼ ਹੀ ਨਹੀਂ ਹੈ। ਇਸ ਬੱਚੇ ਨੇ ਸਾਬਿਤ ਕਰ ਦਿੱਤਾ ਕਿ ਇਸ ਘਰ ਦੇ ਵੱਡੇ ਕਿਸ ਤਰ੍ਹਾਂ ਦੇ ਹੋਣਗੇ। ਰੱਜੂ ਨੇ ਉਹਨਾਂ ਦੇ ਜਾਂਦਿਆਂ ਹੀ ਰੋਣਾ ਸ਼ੁਰੂ ਕਰ ਦਿੱਤਾ ਤੇ ਬੋਲੀ, ਮੰਮੀ ਦੇਖ ਲਓ ਤੁਸੀਂ ਕਿ ਇਹ ਔਰਤ ਮੇਰੀ ਜ਼ਿੰਦਗੀ ਬਰਬਾਦ ਕਰ ਦੇਵੇਗੀ। ਕੁਲਵੀਰ ਜ਼ਮੀਨ 'ਤੇ ਬੈਠੀ ਰੋ ਰਹੀ ਸੀ। ਬੱਚੇ ਦਾ ਮੂੰਹ ਲਾਲ ਹੋ ਚੁੱਕਿਆ ਸੀ ਤੇ ਸੱਸ ਅਜੇ ਤੱਕ ਗੱਲਾਂ ਸੁਣਾ ਰਹੀ ਸੀ ਕਿ ਕਿਹੋ ਜਿਹੀ ਮਨਹੂਸ ਨੂੰਹ ਮੇਰੇ ਨਸੀਬ ਵਿੱਚ ਲਿਖੀ ਹੋਈ ਸੀ। ਸ਼ਾਮ ਢਲੇ ਜਦੋਂ ਸਾਰੇ ਕਮਰਿਆਂ ਵਿੱਚ ਜਾ ਚੁੱਕੇ ਸਨ ਤਾਂ ਕੁਲਵੀਰ ਨੇ ਹੌਲੀ ਜਿਹੀ ਬੱਚੇ ਨੂੰ ਗੋਦੀ ਵਿੱਚ ਲਿਆ, ਉਸ ਦਾ ਮੱਥਾ ਚੁੰਮਿਆ ਤੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ ਕਿ ਕੋਈ ਗੱਲ ਨਹੀਂ ਬੇਟਾ, ਪਰਮਾਤਮਾ ਸਭ ਦੇਖ ਰਿਹਾ ਹੈ। ਉਸ ਦੀਆਂ ਅੱਖਾਂ ਵਿੱਚ ਦੁੱਖ ਦੇ ਨਾਲ-ਨਾਲ ਪਰਮਾਤਮਾ ਨੂੰ ਵੀ ਸ਼ਿਕਾਇਤ ਸੀ। ਅਗਲੇ ਦਿਨ ਸੱਸ ਨੇ ਪੂਰੇ ਮੁਹੱਲੇ ਵਿੱਚ ਗੱਲ ਫੈਲਾ ਦਿੱਤੀ ਕਿ ਬਹੂ ਦੇ ਕਾਰਨ ਮੇਰੀ ਧੀ ਦਾ ਰਿਸ਼ਤਾ ਟੁੱਟ ਗਿਆ। ਰੱਜੂ ਦਾ ਮੂਡ ਵਿਗੜ ਗਿਆ ਸੀ ਤੇ ਹਰ ਗੱਲ 'ਤੇ ਤਾਅਨੇ ਦੇਣ ਲੱਗ ਗਈ। ਕਹਿਣ ਲੱਗੀ, ਭਾਬੀ ਤੇਰੀ ਆਪਣੀ ਜ਼ਿੰਦਗੀ ਤਾਂ ਬਰਬਾਦ ਹੋ ਗਈ ਹੈ, ਪਰ ਤੂੰ ਮੇਰੀ ਜ਼ਿੰਦਗੀ ਬਰਬਾਦ ਕਰਨ ਵਿੱਚ ਵੀ ਕੋਈ ਕਸਰ ਨਹੀਂ ਛੱਡੀ। ਪਤਾ ਨਹੀਂ ਉਹ ਕਿਹੜਾ ਮਨਹੂਸ ਦਿਨ ਸੀ ਜਦੋਂ ਅਸੀਂ ਤੁਹਾਨੂੰ ਪਸੰਦ ਕਰਕੇ ਆਪਣੇ ਘਰ ਦੀ ਨੂੰਹ ਬਣਾ ਕੇ ਲੈ ਆਏ ਸੀ। ਤੁਹਾਡੀ ਤੇ ਤੁਹਾਡੇ ਬੱਚੇ ਦੀ ਮਨਹੂਸੀਅਤ ਪਤਾ ਨਹੀਂ ਮੇਰੀ ਜ਼ਿੰਦਗੀ ਵਿੱਚ ਨਵੀਂ ਸਵੇਰ ਹੋਣ ਦੇਵੇਗੀ ਵੀ ਜਾਂ ਨਹੀਂ। ਕੁਝ ਦਿਨ ਗੁਜ਼ਰੇ ਤਾਂ ਇੱਕ ਹੋਰ ਰਿਸ਼ਤਾ ਆਇਆ। ਘਰ ਵਿੱਚ ਫਿਰ ਤੋਂ ਤਿਆਰੀਆਂ ਹੋਣੀਆਂ ਸ਼ੁਰੂ ਹੋਣ ਲੱਗੀਆਂ।
ਇਸ ਵਾਰ ਕੁਲਦੀਪ ਚੁੱਪ ਸੀ। ਸੱਸ ਨੇ ਕਿਹਾ ਕਿ ਜਾ, ਅੱਜ ਵੀ ਖਾਣਾ ਤੂੰ ਹੀ ਬਣਾਏਂਗੀ। ਮਗਰ ਕੁਲਵੀਰ ਨੇ ਹੌਲੀ ਜਿਹੀ ਕਿਹਾ ਕਿ ਮੈਂ ਨਹੀਂ ਖਾਣਾ ਬਣਾ ਸਕਦੀ। ਸੱਸ ਦੇ ਕਦਮ ਉੱਥੇ ਹੀ ਰੁਕ ਗਏ। ਉਹਨਾਂ ਨੇ ਗੁੱਸੇ ਨਾਲ ਪੁੱਛਿਆ, ਕਿਉਂ, ਤੈਨੂੰ ਕੀ ਹੋਇਆ ਹੈ? ਤੂੰ ਖਾਣਾ ਕਿਉਂ ਨਹੀਂ ਬਣਾ ਸਕਦੀ? ਸੱਸ, ਤੇਰੀ ਇੰਨੀ ਹਿੰਮਤ ਕਿਵੇਂ ਹੋਈ ਤੂੰ ਮੈਨੂੰ ਕਿਸੇ ਕੰਮ ਤੋਂ ਨਾ ਕਹਿਣ ਦੀ? ਭੁੱਲ ਗਈ ਕਿ ਮੇਰੇ ਕਾਰਨ ਹੀ ਇਸ ਘਰ ਵਿੱਚ ਤੂੰ ਰਹਿ ਰਹੀ ਹੈ, ਤੇਰੀ ਆਪਣੀ ਤਾਂ ਕੋਈ ਹੈਸੀਅਤ ਹੈ ਨਹੀਂ। ਪਰ ਕੁਲਵੀਰ ਨੇ ਨਜ਼ਰਾਂ ਝੁਕਾ ਕੇ ਰੱਖੀਆਂ। ਮੰਮੀ ਜੀ, ਆ ਤੁਸੀਂ ਕੁਝ ਵੀ ਕਹੋ, ਲੇਕਿਨ ਅੱਜ ਦਾ ਖਾਣਾ ਮੈਂ ਨਹੀਂ ਬਣਾ ਸਕਦੀ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਦ੍ਰਿੜ ਇਰਾਦਾ ਸੀ, ਜਿਵੇਂ ਦਿਲ ਵਿੱਚ ਕੁਝ ਫੈਸਲਾ ਕਰ ਚੁੱਕੀ ਹੋਵੇ। ਰੱਜੂ ਨੇ ਅੱਗੇ ਵਧ ਕੇ ਕਿਹਾ ਕਿ ਕੋਈ ਗੱਲ ਨਹੀਂ ਮਾਂ, ਖਾਣਾ ਮੈਂ ਖੁਦ ਬਣਾ ਲਵਾਂਗੀ। ਸੱਸ ਵੀ ਚੁੱਪ ਹੋ ਗਈ, ਮਗਰ ਉਹਨਾਂ ਦੇ ਚਿਹਰੇ 'ਤੇ ਗੁੱਸਾ ਸਾਫ਼ ਝਲਕ ਰਿਹਾ ਸੀ। ਦਿਨ ਦੇ ਸਮੇਂ ਰੱਜੂ ਨੇ ਕਿਚਨ ਸੰਭਾਲ ਲਿਆ। ਉਸਨੇ ਬੜੇ ਵਿਸ਼ਵਾਸ ਨਾਲ ਖਾਣਾ ਬਣਾਉਣਾ ਸ਼ੁਰੂ ਕਰ ਦਿੱਤਾ। ਪੂੜੀਆਂ ਤਲੀਆਂ, ਖੁਸ਼ਬੂ ਫੈਲਣ ਲੱਗੀ। ਕੁਲਵੀਰ ਦੂਰ ਬੈਠ ਕੇ ਸਾਰਾ ਕੁਝ ਦੇਖ ਰਹੀ ਸੀ। ਦਿਲ ਵਿੱਚ ਇੱਕ ਅਜੀਬ ਜਿਹੀ ਸੰਤੁਸ਼ਟੀ ਸੀ, ਜਿਵੇਂ ਸਮਾਂ ਖੁਦ ਜਵਾਬ ਦੇਣ ਵਾਲਾ ਹੋਵੇ। ਮਹਿਮਾਨ ਸ਼ਾਮ ਨੂੰ ਆ ਗਏ। ਰੱਜੂ ਨੇ ਖੁਦ ਸਾਰਿਆਂ ਦੇ ਸਾਹਮਣੇ ਖਾਣਾ ਲਗਾਇਆ। ਖਾਣਾ ਮੂੰਹ ਵਿੱਚ ਪਾਉਂਦਿਆਂ ਹੀ ਇੱਕ ਲੜਕੀ ਨੇ ਚਿਹਰਾ ਬਹੁਤ ਅਜੀਬ ਜਿਹਾ ਬਣਾਇਆ ਤੇ ਜਲਦੀ-ਜਲਦੀ ਪਾਣੀ ਮੰਗਿਆ। ਦੂਜੀ ਔਰਤ ਨੇ ਪੁੱਛਿਆ ਕਿ ਖਾਣੇ ਵਿੱਚ ਕੀ ਪਾਇਆ ਹੈ? ਰੱਜੂ ਦੇ ਚਿਹਰੇ ਦਾ ਰੰਗ ਉੱਡ ਗਿਆ। ਸੱਸ ਨੇ ਜਲਦੀ-ਜਲਦੀ ਇੱਕ ਬੁਰਕੀ ਮੂੰਹ ਵਿੱਚ ਪਾਈ ਤਾਂ ਉਹਦੇ ਚਿਹਰੇ ਦੇ ਹਾਵ-ਭਾਵ ਬਦਲ ਗਏ। ਖਾਣੇ ਵਿੱਚ ਨਮਕ ਇੰਨਾ ਤੇਜ਼ ਸੀ ਕਿ ਕੋਈ ਖਾ ਹੀ ਨਹੀਂ ਸਕਦਾ ਸੀ। ਕੁਲਵੀਰ ਚੁੱਪਚਾਪ ਇੱਕ ਕੋਨੇ ਵਿੱਚ ਬੈਠੀ ਸਭ ਕੁਝ ਦੇਖ ਰਹੀ ਸੀ। ਨਨਾਣ ਦੇ ਮੱਥੇ 'ਤੇ ਪਸੀਨਾ ਆ ਗਿਆ। ਮਹਿਮਾਨਾਂ ਨੇ ਪਲੇਟਾਂ ਇੱਕ ਪਾਸੇ ਕਰ ਦਿੱਤੀਆਂ ਤੇ ਸਾਫ਼-ਸਾਫ਼ ਕਹਿ ਦਿੱਤਾ ਕਿ ਸ਼ਾਇਦ ਖਾਣਾ ਕਿਸੇ ਬੱਚੇ ਨੇ ਬਣਾਇਆ ਹੈ। ਰੱਜੂ ਨੇ ਜਲਦੀ-ਜਲਦੀ ਗੱਲ ਬਣਾਉਣੀ ਚਾਹੀ, ਮਗਰ ਗੱਲ ਬਣ ਨਾ ਸਕੀ। ਮਹਿਮਾਨ ਉੱਠੇ ਤੇ ਕਹਿਣ ਲੱਗੇ ਕਿ ਸਾਨੂੰ ਸੋਚਣ ਦਾ ਸਮਾਂ ਚਾਹੀਦਾ ਹੈ। ਜਿਵੇਂ ਉਹ ਦਰਵਾਜ਼ੇ 'ਚੋਂ ਨਿਕਲੇ, ਸੱਸ ਨੇ ਨਨਾਣ ਵੱਲ ਵੇਖਿਆ ਪਰ ਪਰ ਕੁਝ ਬੋਲੀ ਨਾ। ਰੱਜੂ ਨੇ ਨਜ਼ਰਾਂ ਝੁਕਾ ਲਈਆਂ। ਕੁਲਬੀਰ ਉੱਥੋਂ ਉੱਠੀ ਤੇ ਚੁੱਪਚਾਪ ਕਮਰੇ ਵਿੱਚ ਚਲੀ ਗਈ, ਕਿਉਂਕਿ ਉਹ ਜਾਣ ਤੋਂ ਪਹਿਲਾਂ ਮਹਿਮਾਨ ਔਰਤਾਂ ਦੀਆਂ ਗੱਲਾਂ ਸੁਣ ਚੁੱਕੀ ਸੀ। ਸਾਰੀਆਂ ਕਹਿ ਰਹੀਆਂ ਸਨ ਕਿ ਇੰਨੀ ਫੁਕਰੀ ਲੜਕੀ ਨੂੰ ਅਸੀਂ ਆਪਣੇ ਘਰ ਦੀ ਬਹੂ ਨਹੀਂ ਬਣਾ ਸਕਦੇ, ਜਿਸ ਨੂੰ ਖਾਣੇ ਬਣਾਉਣ ਦੀ ਵੀ ਤਮੀਜ਼ ਨਹੀਂ ਹੈ, ਉਹ ਪੂਰੇ ਘਰ ਨੂੰ ਕੀ ਸੰਭਾਲੇਗੀ? ਅਸੀਂ ਆਪਣਾ ਘਰ ਬਰਬਾਦ ਨਹੀਂ ਕਰਨਾ ਅਤੇ ਨਾ ਹੀ ਆਪਣੇ ਬੇਟੇ ਤੋਂ ਕੋਈ ਬਦਲਾ ਲੈਣਾ ਕਿ ਇਹੋ ਜਿਹੀ ਲੜਕੀ ਉਸ ਦੇ ਪੱਲੇ ਬੰਨ੍ਹ ਦੇਈਏ। ਰੱਜੂ ਸੋਚਣ ਲੱਗੀ, ਕਾਸ਼ ਮੈਂ ਭਾਬੀ ਨਾਲ ਇੰਨਾ ਬੁਰਾ ਵਰਤਾਵ ਨਾ ਕੀਤਾ ਹੁੰਦਾ। ਅਗਮ ਨੇ ਇੱਕ ਰੋਟੀ ਹੀ ਤਾਂ ਮੰਗੀ ਸੀ, ਉਸ ਨੂੰ ਮਹਿਮਾਨਾਂ ਦੇ ਆਉਣ ਤੋਂ ਪਹਿਲਾਂ ਹੀ ਖਾਣਾ ਖਵਾ ਦਿੰਦੀ ਤਾਂ ਉਹ ਇਹੋ ਜਿਹਾ ਕੋਈ ਕੰਮ ਹੀ ਨਾ ਕਰਦਾ। ਸਿੱਧੀ ਜਿਹੀ ਗੱਲ ਹੈ, ਜਦੋਂ ਭੁੱਖ ਬੱਚੇ ਨੂੰ ਭੁੱਖ ਲੱਗੇਗੀ ਤਾਂ ਉਹ ਖਾਣਾ ਹੀ ਮੰਗੇਗਾ ਅਤੇ ਜਦੋਂ ਖਾਣਾ ਹੀ ਨਹੀਂ ਦਿੱਤਾ ਜਾਵੇਗਾ ਤੇ ਸਾਹਮਣੇ ਰੱਖੇ ਖਾਣੇ ਨੂੰ ਇੱਕਦਮ ਭੱਜ ਕੇ ਖਾਣਾ ਜ਼ਰੂਰ ਚਾਹੇਗਾ।
ਪਹਿਲੀ ਵਾਰ ਉਸਨੇ ਆਪਣੇ ਭਤੀਜੇ ਦੇ ਲਈ ਭੂਆ ਬਣ ਕੇ ਸੋਚਿਆ ਸੀ, ਕਿਉਂਕਿ ਅੱਜ ਭਾਬੀ ਨੇ ਭਾਬੀ ਹੋਣ ਦਾ ਕਰਤੱਵ ਨਿਭਾਉਣ ਤੋਂ ਮਨ੍ਹਾ ਜੋ ਕਰ ਦਿੱਤਾ ਸੀ। ਰੱਜੂ ਨੂੰ ਖਿਆਲ ਆਉਣ ਲੱਗਾ ਕਿ ਭਾਬੀ ਉਸ ਨੂੰ ਇੰਨਾ ਪਿਆਰ ਕਰਦੀ ਸੀ, ਛੋਟੀ-ਛੋਟੀ ਕਹਿ ਕੇ ਉਸਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਸੀ, ਉਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਦੀ ਸੀ। ਉਸਨੇ ਕਦੀ ਵੀ ਰਸੋਈ ਵਿੱਚ ਜਾ ਕੇ ਖਾਣਾ ਨਹੀਂ ਬਣਾਇਆ ਸੀ। ਭਾਬੀ ਦੇ ਵਿਆਹ ਤੋਂ ਪਹਿਲਾਂ ਜੋ ਕੰਮ ਕਰ ਲਏ ਸੋ ਕਰ ਲਏ, ਭਾਬੀ ਦੇ ਆਉਣ ਤੋਂ ਬਾਅਦ ਉਹ ਬਿਲਕੁਲ ਕੰਮ ਛੱਡ ਚੁੱਕੀ ਸੀ। ਫਿਰ ਵੀ ਭਾਬੀ ਨੇ ਇਸ ਗੱਲ ਨੂੰ ਕਦੇ ਨਹੀਂ ਜਤਾਇਆ। ਉਹ ਵੀ ਸਭ ਕੰਮ ਭਾਬੀ ਦੇ ਛੱਡ ਕੇ ਇੱਕ ਪਾਸੇ ਹੋ ਗਈ ਸੀ। ਇਸੇ ਕਾਰਨ ਅੱਜ ਉਸ ਨੂੰ ਕੁਝ ਵੀ ਨਹੀਂ ਕਰਨਾ ਆਉਂਦਾ। ਪਹਿਲਾਂ ਜੋ ਵੀ ਰਿਸ਼ਤੇ ਆਏ ਸਨ, ਉਹ ਘੱਟੋ ਘੱਟ ਇਸ ਗੱਲ 'ਤੇ ਨਹੀਂ ਗਏ ਸਨ ਕਿ ਖਾਣਾ ਵਧੀਆ ਨਹੀਂ ਬਣਿਆ। ਭਾਬੀ ਨੇ ਹਮੇਸ਼ਾ ਉਸ ਦੀ ਇੱਜ਼ਤ ਰੱਖੀ, ਮਗਰ ਹੁਣ ਜਿਵੇਂ ਹੀ ਭਾਬੀ ਪਿੱਛੇ ਹਟੀ ਸੀ ਤਾਂ ਪਹਿਲੀ ਗੱਲ 'ਤੇ ਹੀ ਉਸ ਦੀ ਬੇਇੱਜ਼ਤੀ ਹੋ ਗਈ। ਹੁਣ ਮਾਂ ਧੀ ਦੋਵੇਂ ਕੁਲਬੀਰ ਦੇ ਬਾਰੇ ਸੋਚ ਰਹੀਆਂ ਸਨ। ਬਲਕਿ ਕੁਲਬੀਰ ਨੇ ਆਪਣੇ ਕਮਰੇ ਦੀ ਲਾਈਟ ਬੰਦ ਕੀਤੀ ਤੇ ਬੱਚੇ ਦੇ ਸਿਰ 'ਤੇ ਹੱਥ ਫੇਰਦੇ ਹੋਏ ਸੋਚਣ ਲੱਗੀ ਕਿ ਇਨਸਾਨ ਜਦੋਂ ਅੱਤਿਆਚਾਰ ਸਹਿੰਦਾ ਹੈ ਤਾਂ ਉਸਦਾ ਦਿਲ ਪੱਥਰ ਨਹੀਂ ਹੁੰਦਾ, ਬਲਕਿ ਖਾਮੋਸ਼ ਹੋ ਜਾਂਦਾ ਹੈ। ਅੱਜ ਦੇ ਦਿਨ ਉਸਨੇ ਇੱਕ ਵਾਰ ਵੀ ਜ਼ੁਬਾਨ ਨਹੀਂ ਖੋਲ੍ਹੀ, ਮਗਰ ਉਸਦੀ ਚੁੱਪ ਨੇ ਸਾਰਿਆਂ ਦੇ ਦਿਲਾਂ ਵਿੱਚ ਇੱਕ ਅਜੀਬ ਜਿਹਾ ਅਸਰ ਪਾ ਦਿੱਤਾ ਸੀ। ਰੱਜੂ ਆਪਣੇ ਕਮਰੇ ਵਿੱਚ ਜਾ ਕੇ ਰੋ ਰਹੀ ਸੀ। ਉਹ ਪਹਿਲੀ ਵਾਰ ਆਪਣੀ ਗਲਤੀ ਦਾ ਬੋਝ ਮਹਿਸੂਸ ਕਰ ਰਹੀ ਸੀ। ਉਸ ਨੂੰ ਯਾਦ ਆਇਆ ਕਿ ਜਦੋਂ ਉਹ ਬਿਮਾਰ ਹੋਈ ਸੀ ਤਾਂ ਕੁਲਵੀਰ ਸਾਰੀ ਰਾਤ ਜਾਗ ਕੇ ਉਸਦੇ ਲਈ ਚਾਹ ਬਣਾਉਂਦੀ ਰਹੀ, ਉਸ ਦਾ ਖਿਆਲ ਰੱਖਦੀ ਰਹੀ। ਜਦੋਂ ਕਾਲਜ ਦੀ ਫੀਸ ਦੇਣ ਦੀ ਗੱਲ ਆਈ ਤਾਂ ਕੁਲਵੀਰ ਨੇ ਆਪਣੇ ਗਹਿਣੇ ਲਿਆ ਕੇ ਉਸਦੇ ਅੱਗੇ ਰੱਖ ਦਿੱਤੇ ਤਾਂ ਕਿ ਰੱਜੂ ਦੀ ਪੜ੍ਹਾਈ ਨਾ ਰੁਕ ਸਕੇ, ਅਤੇ ਅੱਜ ਉਹੀ ਰੱਜੂ ਉਸ 'ਤੇ ਦੋਸ਼ ਲਗਾ ਰਹੀ ਸੀ, ਉਸ ਨੂੰ ਮਨਹੂਸ ਕਹਿ ਰਹੀ ਸੀ। ਭਰਾ ਦੇ ਜਾਣ ਤੋਂ ਬਾਅਦ ਸਾਰਿਆਂ ਦੇ ਰੰਗ ਬਦਲ ਗਏ ਸਨ। ਕੁਲਵੀਰ ਦਾ ਪਤੀ ਮਰ ਚੁੱਕਿਆ ਸੀ। ਉਸ ਨੂੰ ਕੈਂਸਰ ਹੋ ਗਿਆ ਸੀ, ਜਿਸ ਨੇ ਉਸ ਦੀ ਜਾਨ ਲੈ ਕੇ ਹੀ ਛੱਡੀ। ਬਹੁਤ ਇਲਾਜ ਕਰਵਾਇਆ, ਮਗਰ ਉਹ ਠੀਕ ਨਾ ਹੋ ਸਕਿਆ। ਜਿਵੇਂ ਹੀ ਕੁਲਵੀਰ ਦੇ ਪਤੀ ਦਾ ਦੇਹਾਂਤ ਹੋਇਆ ਸੀ ਤਾਂ ਸੱਸ ਤੇ ਨਨਾਣ ਦਾ ਵਿਵਹਾਰ ਕੁਲਵੀਰ ਦੇ ਪ੍ਰਤੀ ਦਿਨੋਂ ਦਿਨ ਬਦਲਦਾ ਗਿਆ। ਅੱਧਾ ਘਰ ਕੁਲਵੀਰ ਦੇ ਨਾਮ 'ਤੇ ਸੀ ਤੇ ਦੋ ਤਿੰਨ ਦੁਕਾਨਾਂ ਵੀ ਕੁਲਵੀਰ ਦੇ ਨਾਮ 'ਤੇ ਸਨ। ਇਸ ਲਈ ਕੁਲਵੀਰ ਇੱਥੇ ਰਹਿ ਰਹੀ ਸੀ, ਵਰਨਾ ਸ਼ਾਇਦ ਸੱਸ ਤੇ ਨਨਾਣ ਉਸ ਨੂੰ ਸਣੇ ਬੱਚੇ ਕਦੋਂ ਦਾ ਘਰ ਵਿੱਚੋਂ ਕੱਢ ਚੁੱਕੀਆਂ ਹੁੰਦੀਆਂ। ਸੱਸ ਅਤੇ ਨਨਾਣ ਦਾ ਬਦਲਿਆ ਹੋਇਆ ਵਿਵਹਾਰ ਦੇਖ ਕੇ ਕੁਲਵੀਰ ਨੇ ਕਦੀ ਉਹਨਾਂ ਦੀ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ, ਬਲਕਿ ਪਹਿਲਾਂ ਤੋਂ ਵੀ ਵੱਧ ਕੇ ਉਹਨਾਂ ਦੀ ਸੇਵਾ ਕਰਨ ਲੱਗੀ ਸੀ। ਉਹ ਚਾਹੁੰਦੀ ਤਾਂ ਇਹ ਘਰ ਅਲੱਗ ਵੀ ਕਰਵਾ ਸਕਦੀ ਸੀ, ਆਪਣਾ ਹਿੱਸਾ ਵੇਚ ਕੇ ਆਪਣੇ ਪਿਓ ਘਰ ਚਲੀ ਜਾਂਦੀ, ਮਗਰ ਉਸਨੇ ਹਮੇਸ਼ਾ ਆਪਣੇ ਸਹੁਰਿਆਂ ਦੀ ਇੱਜ਼ਤ ਸਾਰੀ ਦੁਨੀਆ ਦੇ ਸਾਹਮਣੇ ਬਣਾਈ ਰੱਖੀ। ਸਾਰਿਆਂ ਨੂੰ ਇਹੀ ਦੱਸਿਆ ਕਿ ਸੱਸ ਤੇ ਨਨਾਣ ਉਸਦਾ ਬਹੁਤ ਧਿਆਨ ਰੱਖਦੀਆਂ ਹਨ ਤੇ ਆਪਣੇ ਭਤੀਜੇ ਤੇ ਪੋਤੇ ਨੂੰ ਬਹੁਤ ਪਿਆਰ ਕਰਦੀਆਂ ਹਨ। ਉਸਨੇ ਕਦੀ ਵੀ ਆਪਣੇ ਸਹੁਰਿਆਂ ਦਾ ਬੁਰਾ ਨਹੀਂ ਸੋਚਿਆ ਸੀ, ਮਗਰ ਅਫਸੋਸ ਇਹ ਹੋਇਆ ਕਿ ਸੱਸ ਤੇ ਨਨਾਣ ਦੋਵੇਂ ਹੀ ਉਸ ਨੂੰ ਮਨਹੂਸ ਸਮਝਣ ਲੱਗੀਆਂ ਸਨ। ਜੇਕਰ ਰੱਜੂ ਦਾ ਰਿਸ਼ਤਾ ਨਹੀਂ ਹੋ ਰਿਹਾ ਸੀ ਤਾਂ ਇਸ ਵਿੱਚ ਕੁਲਵੀਰ ਦਾ ਕੀ ਦੋਸ਼ ਸੀ? ਇਸ ਵਿੱਚ ਵੀ ਸ਼ਾਇਦ ਪ੍ਰਮਾਤਮਾ ਦੀ ਕੋਈ ਮਰਜ਼ੀ ਸੀ। ਮਗਰ ਉਹ ਦੋਵੇਂ ਮਾਵਾਂ ਧੀਆਂ ਇਹੀ ਗੱਲ ਕਰਦੀਆਂ ਕਿ ਕੁਲਵੀਰ ਦੀ ਮਨਹੂਸੀਅਤ ਦੇ ਕਾਰਨ ਹੀ ਰਿਸ਼ਤਾ ਨਹੀਂ ਹੋ ਰਿਹਾ। ਕੁਲਵੀਰ ਦਾ ਦਿਲ ਬਹੁਤ ਦੁਖੀ ਹੁੰਦਾ, ਪਰ ਉਹ ਫਿਰ ਵੀ ਚੁੱਪ ਕਰ ਜਾਂਦੀ। ਪਰ ਜਦੋਂ ਅੱਜ ਅਗਮ ਦੇ ਮੂੰਹ ਤੇ ਸੱਸ ਨੇ ਜੁੱਤੀਆਂ ਮਾਰੀਆਂ ਤਾਂ ਉਸ ਤੋਂ ਰਿਹਾ ਨਾ ਗਿਆ। ਅਗਮ ਉਸ ਦਾ ਇਕਲੌਤਾ ਪੁੱਤਰ ਸੀ, ਉਸ ਦੇ ਪਤੀ ਦੀ ਆਖਰੀ ਨਿਸ਼ਾਨੀ ਸੀ। ਉਸ ਦੇ ਚਿਹਰੇ ਤੇ ਲੱਗੇ ਜੁੱਤੀਆਂ ਦੇ ਨਿਸ਼ਾਨ ਉਸ ਦੇ ਦਿਲ ਨੂੰ ਤੜਫਾ ਰਹੇ ਸਨ। ਇਹੋ ਜਿਹਾ ਜਾਨਵਰਾਂ ਵਾਲਾ ਵਿਵਹਾਰ ਤਾਂ ਸ਼ਾਇਦ ਹੀ ਕਿਸੇ ਨੇ ਕਿਸੇ ਨਾਲ ਕੀਤਾ ਹੋਵੇ, ਜਿਹੋ ਜਿਹਾ ਉਸ ਦੀ ਸੱਸ ਨੇ ਉਹਨਾਂ ਨਾਲ ਕੀਤਾ ਸੀ। ਇੱਕ ਰੋਟੀ ਹੀ ਤਾਂ ਖਾਧੀ ਸੀ, ਕਿਹੜਾ ਕਿਸੇ ਦੀ ਜਾਨ ਲੈ ਲਈ ਸੀ? ਜੇਕਰ ਉਸ ਨੂੰ ਪਹਿਲਾਂ ਹੀ ਖਾਣਾ ਦੇ ਦਿੱਤਾ ਹੁੰਦਾ ਤਾਂ ਸ਼ਾਇਦ ਉਹ ਇਹ ਹਰਕਤ ਨਾ ਕਰਦਾ। ਮਗਰ ਸੱਸ ਅਤੇ ਨਨਾਣ ਨੂੰ ਉਸ ਬੱਚੇ ਨੂੰ ਸਮਝਣ ਦੀ ਬਜਾਏ ਉਸ ਨੂੰ ਮਨਹੂਸ ਸਮਝ ਲਿਆ ਸੀ। ਇਹ ਗੱਲ ਕੁਲਵੀਰ ਤੋਂ ਬਰਦਾਸ਼ਤ ਨਹੀਂ ਹੋਈ ਸੀ। ਇਸ ਲਈ ਉਸ ਨੇ ਇੱਕ ਸਾਈਡ ਤੇ ਹੋਣ ਦਾ ਫੈਸਲਾ ਕਰ ਲਿਆ। ਉਸ ਨੇ ਸੋਚ ਲਿਆ ਸੀ ਕਿ ਦੁਕਾਨਾਂ ਦਾ ਕਿਰਾਇਆ ਖੁਦ ਲਵੇਗੀ। ਇਹ ਪੋਰਸ਼ਨ ਨੂੰ ਅਲੱਗ ਕਰਵਾ ਕੇ ਉੱਪਰ ਵਾਲੇ ਪੋਰਸ਼ਨ ਵਿੱਚ ਕਿਰਾਏਦਾਰ ਰੱਖ ਕੇ ਉਹਨਾਂ ਤੇ ਆਪਣੇ ਬੇਟੇ ਦਾ ਸਾਰੀਆਂ ਜ਼ਰੂਰਤਾਂ ਪੂਰੀਆਂ ਕਰ ਲਵੇਗੀ। ਉਹ ਆਪਣੀ ਸੱਸ ਤੇ ਨਨਾਣ ਤੋਂ ਅਲੱਗ ਹੋ ਜਾਵੇਗੀ ਤਾਂ ਕਿ ਉਹ ਲੋਕ ਵੀ ਦੁਖੀ ਨਾ ਹੋਣ। ਨਨਾਣ ਦਾ ਰਿਸ਼ਤਾ ਵੀ ਚੰਗੇ ਘਰ ਹੋ ਜਾਵੇ ਤੇ ਉਹ ਵੀ ਆਪਣੇ ਬੱਚੇ ਦੇ ਨਾਲ ਸੁੱਖ ਭਰੀ ਜ਼ਿੰਦਗੀ ਗੁਜ਼ਾਰ ਸਕੇ। ਹੁਣ ਜਦੋਂ ਉਸ ਨੇ ਉਹਨਾਂ ਦੇ ਸੁਧਰਨ ਦੀ ਉਮੀਦ ਛੱਡ ਦਿੱਤੀ ਸੀ ਤਾਂ ਉਹ ਦੋਨੋਂ ਇਸ ਗੱਲ ਦਾ ਅਹਿਸਾਸ ਕਰ ਰਹੀਆਂ ਸਨ ਕਿ ਉਹਨਾਂ ਨੇ ਉਸ ਨੂੰ ਮਨਹੂਸ ਸਮਝ ਕੇ ਬਹੁਤ ਵੱਡੀ ਗਲਤੀ ਕੀਤੀ ਅਤੇ ਉਸ ਬਾਰੇ ਸੋਚਣ ਤੇ ਮਜਬੂਰ ਹੋ ਗਈਆਂ। ਅਗਲੀ ਸਵੇਰ ਜਦੋਂ ਸੂਰਜ ਨਿਕਲਿਆ ਤਾਂ ਘਰ ਦਾ ਮਾਹੌਲ ਬਦਲਿਆ-ਬਦਲਿਆ ਜਿਹਾ ਸੀ। ਸੱਸ ਦੇ ਚਿਹਰੇ ਤੇ ਵੀ ਪਛਤਾਵੇ ਦੀ ਇੱਕ ਝਲਕ ਦਿਖਾਈ ਦੇ ਰਹੀ ਸੀ, ਮਗਰ ਉਸ ਦੇ ਹੰਕਾਰ ਨੇ ਉਸ ਨੂੰ ਬੋਲਣ ਨਾ ਦਿੱਤਾ। ਰੱਜੂ ਨੇ ਰਸੋਈ ਵਿੱਚ ਜਾ ਕੇ ਬਰਤਨ ਧੋਣੇ ਸ਼ੁਰੂ ਕਰ ਦਿੱਤੇ। ਕੁਲਬੀਰ ਰੋਜ਼ ਦੀ ਤਰ੍ਹਾਂ ਆਪਣੇ ਬੱਚੇ ਨੂੰ ਤਿਆਰ ਕਰ ਰਹੀ ਸੀ ਤਾਂ ਕਿ ਉਸ ਨੂੰ ਸਕੂਲ ਭੇਜ ਸਕੇ। ਅਗਮ ਦੇ ਚਿਹਰੇ ਤੇ ਸੱਟ ਦੇ ਨਿਸ਼ਾਨ ਅਜੇ ਵੀ ਹਲਕੇ-ਹਲਕੇ ਨਜ਼ਰ ਆ ਰਹੇ ਸਨ। ਕੁਲਬੀਰ ਨੇ ਸ਼ੀਸ਼ੇ ਵਿੱਚ ਆਪਣੀ ਪਰਛਾਈ ਦੇਖੀ ਤਾਂ ਦਿਲ ਭਰ ਆਇਆ, ਮਗਰ ਹੰਝੂਆਂ ਨੂੰ ਅੰਦਰੇ ਅੰਦਰ ਪੀ ਲਿਆ। ਉਹ ਜਾਣਦੀ ਸੀ ਕਿ ਉਸ ਦੇ ਹੰਝੂ ਉਸ ਦੀ ਕਮਜ਼ੋਰੀ ਬਣ ਜਾਣਗੇ। ਦੁਪਹਿਰ ਨੂੰ ਸੱਸ ਨੇ ਆਵਾਜ਼ ਮਾਰੀ ਕਿ ਬਾਜ਼ਾਰ ਜਾਣਾ ਹੈ। ਕੁਲਬੀਰ ਨੇ ਚੁੱਪਚਾਪ ਉਹਨਾਂ ਦੇ ਨਾਲ ਜਾਣ ਦੀ ਹਾਮੀ ਭਰ ਦਿੱਤੀ। ਰਸਤੇ ਵਿੱਚ ਕੋਈ ਗੱਲ ਨਾ ਹੋਈ। ਘਰ ਵਾਪਸ ਆਈ ਤਾਂ ਰੱਜੂ ਇਕੱਲੀ ਬੈਠੀ ਸੀ। ਉਸ ਨੇ ਪਹਿਲੀ ਵਾਰ ਭਾਬੀ ਦੇ ਲਈ ਪਾਣੀ ਦਾ ਗਲਾਸ ਭਰ ਕੇ ਲਿਆਂਦਾ। ਕੁਲਵੀਰ ਨੇ ਹੈਰਾਨ ਹੋ ਕੇ ਦੇਖਿਆ, ਪਰ ਕੁਝ ਬੋਲੀ ਨਾ। ਸ਼ਾਮ ਤੱਕ ਘਰ ਦਾ ਮਾਹੌਲ ਨਾਰਮਲ ਹੋਣ ਲੱਗਿਆ ਸੀ, ਮਗਰ ਕੁਲਵੀਰ ਦੇ ਦਿਲ ਵਿੱਚ ਅਜੇ ਵੀ ਇੱਕ ਗੱਲ ਚੁੱਭ ਰਹੀ ਸੀ। ਉਸ ਨੂੰ ਵਿਸ਼ਵਾਸ ਸੀ ਕਿ ਸਮਾਂ ਜ਼ਰੂਰ ਸਾਰਿਆਂ ਨੂੰ ਦਿਖਾਏਗਾ ਕਿ ਉਸ ਦੀ ਹਿੰਮਤ ਦੀ ਕੀਮਤ ਕੀ ਹੈ।
ਦੋ ਦਿਨ ਬਾਅਦ ਮੁਹੱਲੇ ਦੀ ਇੱਕ ਔਰਤ ਆਈ। ਉਹ ਉਸ ਦੀ ਸੱਸ ਦੀ ਪੁਰਾਣੀ ਸਹੇਲੀ ਸੀ। ਕਹਿਣ ਲੱਗੀ, "ਭੈਣ ਜੀ, ਤੁਹਾਡੀ ਬੇਟੀ ਦੇ ਲਈ ਮੇਰੇ ਰਿਸ਼ਤੇਦਾਰਾਂ ਵਿੱਚੋਂ ਇੱਕ ਵਧੀਆ ਰਿਸ਼ਤਾ ਹੈ। ਖਾਂਦੇ-ਪੀਂਦੇ ਚੰਗੇ ਘਰ ਦੇ ਲੋਕ ਹਨ। ਮੁੰਡਾ ਵੀ ਵਧੀਆ ਹੈ।" ਸੱਸ ਨੇ ਤੁਰੰਤ ਹਾਂ ਕਰ ਦਿੱਤੀ। ਫਿਰ ਤਿਆਰੀਆਂ ਸ਼ੁਰੂ ਹੋ ਗਈਆਂ। ਇਸ ਵਾਰ ਰੱਜੂ ਦੇ ਚਿਹਰੇ 'ਤੇ ਕੋਈ ਖਾਸ ਖੁਸ਼ੀ ਨਹੀਂ ਸੀ, ਬਲਕਿ ਇੱਕ ਅਜੀਬ ਜਿਹਾ ਡਰ ਸੀ। ਉਸਨੇ ਭਾਬੀ ਦੇ ਕੋਲ ਜਾ ਕੇ ਹੌਲੀ ਜਿਹੀ ਕਿਹਾ, "ਭਾਬੀ, ਜੇਕਰ ਤੁਸੀਂ ਨਾਰਾਜ਼ ਨਾ ਹੋਵੋ ਤਾਂ ਇਸ ਵਾਰ ਖਾਣਾ ਤੁਸੀਂ ਹੀ ਬਣਾ ਦਿਓ।" ਕੁਲਵੀਰ ਨੇ ਨਰਮੀ ਨਾਲ ਕਿਹਾ ਕਿ ਰੱਜੂ, ਇਸ ਵਾਰ ਵੀ ਖਾਣਾ ਤੂੰ ਹੀ ਬਣਾਏਂਗੀ, ਮੈਂ ਬਸ ਤੇਰੇ ਨਾਲ ਰਹਾਂਗੀ ਤਾਂ ਕਿ ਕੋਈ ਗਲਤੀ ਨਾ ਹੋਵੇ। ਜਦੋਂ ਸ਼ਾਮ ਢਲੇ ਤਾਂ ਮਹਿਮਾਨ ਆਏ। ਇੱਕ ਵਾਰ ਰੱਜੂ ਦੇ ਚਿਹਰੇ 'ਤੇ ਆਤਮ-ਵਿਸ਼ਵਾਸ ਸੀ। ਖਾਣਾ ਬਹੁਤ ਸਵਾਦ ਬਣਿਆ ਸੀ। ਕੁਲਵੀਰ ਨੇ ਹੌਲੀ-ਹੌਲੀ ਹਰ ਚੀਜ਼ ਨੂੰ ਸਹੀ ਕਰ ਦਿੱਤਾ। ਮਹਿਮਾਨਾਂ ਨੇ ਤਾਰੀਫ਼ ਕੀਤੀ। ਗੱਲ ਚੱਲੀ ਤਾਂ ਲੜਕੇ ਦੀ ਮਾਂ ਨੇ ਕਿਹਾ ਕਿ ਅਸੀਂ ਇੱਕ ਦਿਨ ਬਾਅਦ ਸੋਚ ਕੇ ਜਵਾਬ ਦੇਵਾਂਗੇ। ਰੱਜੂ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ। ਸੱਸ ਵੀ ਖੁਸ਼ ਹੋਈ। ਰਾਤ ਨੂੰ ਕੁਲਬੀਰ ਕਮਰੇ ਵਿੱਚ ਆਈ ਤਾਂ ਰੱਜੂ ਦਰਵਾਜ਼ੇ 'ਤੇ ਖੜ੍ਹੀ ਬੋਲੀ, "ਭਾਬੀ, ਤੁਸੀਂ ਬੁਰਾ ਨਾ ਮੰਨਿਓ, ਮਗਰ ਅੱਜ ਤੁਸੀਂ ਮੇਰੀ ਇੱਜ਼ਤ ਰੱਖ ਲਈ। ਜੇਕਰ ਤੁਸੀਂ ਮੇਰਾ ਸਾਥ ਨਾ ਦਿੰਦੇ ਤਾਂ ਸ਼ਾਇਦ ਫਿਰ ਤੋਂ ਸਭ ਕੁਝ ਵਿਗੜ ਜਾਂਦਾ।" ਕੁਲਵੀਰ ਨੇ ਸਿਰਫ਼ ਇੰਨਾ ਕਿਹਾ ਕਿ ਨਨਾਣ ਤੇ ਭਰਜਾਈ ਦੇ ਰਿਸ਼ਤੇ ਵਿੱਚ ਇੱਜ਼ਤ ਦੋਵਾਂ ਦੀ ਹੁੰਦੀ ਹੈ। ਜਦੋਂ ਇੱਕ ਹੀ ਗਿਰ ਜਾਵੇ ਤਾਂ ਦੂਸਰਾ ਸੰਭਾਲ ਲੈਂਦਾ ਹੈ ਤੇ ਘਰ ਬਚ ਜਾਂਦਾ ਹੈ। ਕੁਝ ਦਿਨਾਂ ਬਾਅਦ ਰਿਸ਼ਤੇ ਵਾਲਿਆਂ ਦਾ ਸੁਨੇਹਾ ਆਇਆ ਕਿ ਉਹਨਾਂ ਨੂੰ ਲੜਕੀ ਪਸੰਦ ਹੈ। ਸੱਸ ਦੇ ਚਿਹਰੇ 'ਤੇ ਬਹੁਤ ਖੁਸ਼ੀ ਸੀ, ਪੂਰੇ ਘਰ ਵਿੱਚ ਖੁਸ਼ੀ ਦਾ ਮਾਹੌਲ ਸੀ। ਮਗਰ ਕੁਲਵੀਰ ਦੇ ਦਿਲ ਵਿੱਚ ਇੱਕ ਅਲੱਗ ਜਿਹਾ ਸਕੂਨ ਸੀ। ਉਸਨੇ ਹੌਲੀ ਜਿਹੀ ਪਰਮਾਤਮਾ ਦਾ ਧੰਨਵਾਦ ਕੀਤਾ ਕਿ ਹਾਲਾਤ ਬਦਲਣ ਲੱਗੇ ਹਨ। ਰੱਜੂ ਹੁਣ ਅਕਸਰ ਉਸਦੇ ਕੰਮ ਵਿੱਚ ਹੱਥ ਵਟਾਉਣ ਲੱਗ ਪਈ ਸੀ। ਅਗਮ ਦੇ ਨਾਲ ਖੇਡਦੀ ਸੀ ਅਤੇ ਕਦੀ-ਕਦੀ ਉਸ ਲਈ ਟੌਫੀਆਂ ਵੀ ਲਿਆਉਂਦੀ ਸੀ। ਕੁਲਵੀਰ ਨੂੰ ਹੈਰਾਨੀ ਹੁੰਦੀ, ਮਗਰ ਦਿਲ ਹੀ ਦਿਲ ਖੁਸ਼ ਹੁੰਦੀ ਸੀ। ਉਸ ਦੇ ਬੇਟੇ ਨੂੰ ਵੀ ਭੂਆ ਤੇ ਦਾਦੀ ਵੱਲੋਂ ਪਿਆਰ ਮਿਲਣ ਲੱਗਿਆ। ਰਿਸ਼ਤਾ ਪੱਕਾ ਹੋ ਗਿਆ। ਸੱਸ ਨੇ ਮੁਹੱਲੇ ਵਿੱਚ ਮਠਿਆਈ ਵੰਡੀ। ਜਿਸ ਦਿਨ ਮੰਗਣੀ ਦਾ ਫੰਕਸ਼ਨ ਸੀ, ਉਸ ਦਿਨ ਇੱਕ ਅਜੀਬ ਗੱਲ ਹੋ ਗਈ। ਲੜਕੇ ਵਾਲਿਆਂ ਨੇ ਸ਼ਰਤ ਰੱਖੀ ਕਿ ਵਿਆਹ ਤੋਂ ਬਾਅਦ ਲੜਕੀ ਦੇ ਘਰ ਵਾਲੇ ਜ਼ਿਆਦਾ ਮੇਲ-ਜੋਲ ਨਹੀਂ ਰੱਖਣਗੇ। ਸੱਸ ਨੇ ਤੁਰੰਤ ਹਾਂ ਕਰ ਦਿੱਤੀ, ਮਗਰ ਰੱਜੂ ਨੇ ਕਿਹਾ, "ਨਹੀਂ ਮੰਮੀ, ਜੇਕਰ ਮੈਂ ਵਿਆਹ ਤੋਂ ਬਾਅਦ ਵਾਪਸ ਆਉਣਾ ਚਾਹਾਂ ਤਾਂ ਤੁਸੀਂ ਮੈਨੂੰ ਸਵੀਕਾਰ ਤਾਂ ਕਰੋਗੇ ਨਾ?" ਸੱਸ ਨੇ ਬਹੁਤ ਸਖ਼ਤੀ ਨਾਲ ਕਿਹਾ ਕਿ ਵਿਆਹ ਤੋਂ ਬਾਅਦ ਧੀਆਂ ਆਪਣੇ ਸਹੁਰਿਆਂ ਦੀਆਂ ਹੋ ਜਾਂਦੀਆਂ ਹਨ। ਰੱਜੂ ਦਾ ਦਿਲ ਡੁੱਬ ਗਿਆ। ਕੁਲਵੀਰ ਨੇ ਇਹ ਸਭ ਸੁਣਿਆ ਤਾਂ ਉਸ ਦੇ ਦਿਲ ਵਿੱਚ ਬਹੁਤ ਦਰਦ ਉੱਠਿਆ। ਉਸ ਨੂੰ ਯਾਦ ਆਇਆ ਕਿ ਜਦੋਂ ਉਹ ਵਿਆਹ ਕੇ ਆਈ ਸੀ ਤਾਂ ਉਸ ਦੀ ਸੱਸ ਨੇ ਵੀ ਇਹੀ ਕਿਹਾ ਸੀ ਕਿ ਹੁਣ ਤੇਰੇ ਪੇਕਿਆਂ ਨਾਲ ਕੋਈ ਰਿਸ਼ਤਾ ਨਹੀਂ ਹੈ। ਉਸ ਨੇ ਨਨਾਣ ਨੂੰ ਵਿਸ਼ਵਾਸ ਦਿਵਾਇਆ ਕਿ ਬੇਟੀ ਦਾ ਘਰ ਵਸ ਇੱਜ਼ਤ ਨਾਲ ਵਸ ਜਾਵੇ, ਬਾਕੀ ਖੁਦ ਠੀਕ ਹੋ ਜਾਂਦਾ ਹੈ। ਮੰਗਣੀ ਵਾਲੇ ਦਿਨ ਕੁਲਵੀਰ ਨੇ ਨਨਾਣ ਨੂੰ ਤਿਆਰ ਕੀਤਾ। ਉਹ ਬਹੁਤ ਸੋਹਣੀ ਲੱਗ ਰਹੀ ਸੀ। ਸਾਰੇ ਮਹਿਮਾਨ ਤਾਰੀਫ਼ ਕਰ ਰਹੇ ਸਨ। ਅਗਮ ਨੇ ਭੂਆ ਨੂੰ ਖੂਬ ਪਿਆਰ ਕੀਤਾ ਤੇ ਕਿਹਾ, ਭੂਆ ਤੇ ਫੁੱਫਾ ਜੀ ਬਹੁਤ ਵਧੀਆ ਲੱਗ ਰਹੇ ਹਨ। ਇਹ ਸੁਣ ਕੇ ਨਨਾਣ ਦੀਆਂ ਅੱਖਾਂ ਭਰ ਆਈਆਂ। ਮਗਰ ਫੰਕਸ਼ਨ ਦੇ ਅੰਤ ਤੱਕ ਇੱਕ ਇਹੋ ਜਿਹਾ ਮੋੜ ਆਇਆ ਜਿਸ ਨੇ ਸਾਰਿਆਂ ਨੂੰ ਚਮਕਾ ਦਿੱਤਾ। ਇੱਕ ਔਰਤ ਮਹਿਮਾਨਾਂ ਵਿੱਚ ਉੱਠੀ ਤੇ ਬੋਲੀ ਕਿ ਮੈਂ ਇਸ ਪਰਿਵਾਰ ਨੂੰ ਜਾਣਦੀ ਹਾਂ। ਇਹ ਉਹੀ ਲੋਕ ਹਨ ਜਿਨ੍ਹਾਂ ਦੇ ਬੇਟੇ ਦੀਆਂ ਪਹਿਲਾਂ ਦੋ ਮੰਗਣੀਆਂ ਟੁੱਟ ਚੁੱਕੀਆਂ ਹਨ। ਕਾਰਨ ਇਹ ਸੀ ਕਿ ਉਹ ਲੜਕਾ ਬਹੁਤ ਬਦਤਮੀਜ਼ ਹੈ। ਸੱਸ ਦੇ ਚਿਹਰੇ ਦਾ ਰੰਗ ਉੱਡ ਗਿਆ। ਰੱਜੂ ਦਾ ਦਿਲ ਬੈਠ ਗਿਆ। ਕੁਲਵੀਰ ਤੁਰੰਤ ਅੱਗੇ ਵਧੀ ਤੇ ਔਰਤ ਨੂੰ ਪੁੱਛਿਆ ਕਿ ਤੁਹਾਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਉਹੀ ਪਰਿਵਾਰ ਹੈ? ਉਸ ਨੇ ਕਿਹਾ, ਹਾਂ, ਮੈਂ ਲੜਕੇ ਦੇ ਮਾਸੀ ਦੇ ਰਿਸ਼ਤੇਦਾਰਾਂ ਵਿੱਚੋਂ ਹਾਂ। ਸੱਸ ਕੁਝ ਬੋਲ ਨਾ ਸਕੀ। ਲੜਕੇ ਵਾਲੇ ਸਫਾਈਆਂ ਦੇਣ ਲੱਗੇ, ਪਰ ਗੱਲ ਹੁਣ ਬਹੁਤ ਅੱਗੇ ਤੱਕ ਲੰਘ ਚੁੱਕੀ ਸੀ। ਫੰਕਸ਼ਨ ਖਤਮ ਹੋਣ ਤੋਂ ਪਹਿਲਾਂ ਹੀ ਰਿਸ਼ਤਾ ਇੱਕ ਵਾਰ ਫਿਰ ਟੁੱਟ ਗਿਆ। ਪਰ ਇਸ ਵਾਰ ਕਿਸੇ ਨੇ ਕੁਲਵੀਰ ਨੂੰ ਦੋਸ਼ੀ ਨਾ ਠਹਿਰਾਇਆ। ਰੱਜੂ ਦੀ ਮਾਂ ਰੱਜੂ ਮਾਂ ਦੀ ਗੋਦੀ ਵਿੱਚ ਸਿਰ ਰੱਖ ਕੇ ਰੋਣ ਲੱਗੀ ਤੇ ਕਹਿੰਦੀ, ਮਾਂ, ਭਾਬੀ ਬੁਰੀ ਨਹੀਂ ਹੈ, ਉਹ ਤਾਂ ਹਮੇਸ਼ਾ ਸਾਡੀ ਇੱਜ਼ਤ ਬਚਾਉਂਦੀ ਰਹੀ। ਸੱਸ ਚੁੱਪਚਾਪ ਬੈਠੀ ਰਹੀ, ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ। ਕੁਲਵੀਰ ਦੇ ਲਈ ਇਹ ਪਲ ਕਿਸੇ ਜਿੱਤ ਤੋਂ ਘੱਟ ਨਹੀਂ ਸੀ, ਮਗਰ ਉਸਨੇ ਸਿਰ ਝੁਕਾ ਲਿਆ। ਰਾਤ ਹੋਈ ਤਾਂ ਸੱਸ ਨੇ ਕੁਲਵੀਰ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ। ਕੁਲਵੀਰ ਨੇ ਦਰਵਾਜ਼ਾ ਖੋਲ੍ਹਿਆ ਤਾਂ ਸੱਸ ਨੇ ਹੌਲੀ ਜਿਹੀ ਕਿਹਾ ਕਿ ਧੀਏ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਨਾਲ ਬਹੁਤ ਗਲਤ ਕਰਦੀ ਰਹੀ ਤੇ ਤੂੰ ਮੈਨੂੰ ਕਦੀ ਪਲਟ ਕੇ ਜਵਾਬ ਨਾ ਦਿੱਤਾ। ਤੇਰੇ ਵਰਗੀ ਬਹੂ ਤਾਂ ਕਿਸਮਤ ਵਾਲਿਆਂ ਨੂੰ ਮਿਲਦੀ ਹੈ। ਕੁਲਬੀਰ ਦੀਆਂ ਅੱਖਾਂ ਵਿੱਚੋਂ ਵੀ ਹੰਝੂ ਵਗਣ ਲੱਗੇ। ਉਸ ਨੇ ਉਹਨਾਂ ਦਾ ਹੱਥ ਫੜਿਆ। ਸੱਸ ਨੇ ਅਗਮ ਨੂੰ ਵੀ ਗੋਦੀ ਵਿੱਚ ਚੱਕਿਆ ਤੇ ਕਿਹਾ ਕਿ ਇਹ ਮੇਰਾ ਹੀ ਪੋਤਰਾ ਹੈ। ਘਰ ਦਾ ਮਾਹੌਲ ਅਚਾਨਕ ਬਦਲ ਗਿਆ। ਰੱਜੂ ਅਤੇ ਕੁਲਬੀਰ ਦੇ ਵਿੱਚ ਇੱਕ ਨਵਾਂ ਰਿਸ਼ਤਾ ਕਾਇਮ ਹੋ ਗਿਆ। ਸਵੇਰੇ ਜਦੋਂ ਸੂਰਜ ਨਿਕਲਿਆ ਤਾਂ ਕੁਲਵੀਰ ਨੇ ਪਹਿਲੀ ਵਾਰ ਹੱਸਦਿਆਂ ਹੋਇਆਂ ਖਾਣਾ ਬਣਾਇਆ। ਵਿਹੜੇ ਵਿੱਚ ਅਗਮ ਖੇਡ ਰਿਹਾ ਸੀ। ਸੱਸ ਵੀ ਵਿਹੜੇ ਵਿੱਚ ਬੈਠੀ ਸੀ ਤੇ ਰੱਜੂ ਆਪਣੀ ਭਾਬੀ ਦੇ ਨਾਲ ਚਾਹ ਬਣਾ ਰਹੀ ਸੀ। ਹਾਂਜੀ ਦੋਸਤੋ, ਜ਼ਿੰਦਗੀ ਵਿੱਚ ਕਦੇ ਵੀ ਕਿਸੇ ਦੇ ਸਬਰ ਨੂੰ ਉਸ ਦੀ ਕਮਜ਼ੋਰੀ ਨਾ ਸਮਝੋ, ਕਿਉਂਕਿ ਜੋ ਲੋਕ ਅੱਤਿਆਚਾਰ ਸਹਿ ਕੇ ਵੀ ਖਾਮੋਸ਼ ਰਹਿੰਦੇ ਹਨ, ਉਹਨਾਂ ਦੇ ਅੰਦਰ ਪਰਮਾਤਮਾ ਵੱਲੋਂ ਖਾਸ ਤਾਕਤ ਹੁੰਦੀ ਹੈ। ਉਹ ਬੋਲਦੇ ਨਹੀਂ, ਮਗਰ ਉਹਨਾਂ ਦੀ ਸੱਚਾਈ ਨੂੰ ਸਮਾਂ ਖੁਦ ਸਾਬਿਤ ਕਰ ਦਿੱਤਾ ਹੈ। ਦੂਜਿਆਂ ਦੀਆਂ ਗਲਤੀਆਂ ਤੇ ਹੱਸਣ ਵਾਲੇ ਅਕਸਰ ਉਹਨਾਂ ਹੀ ਟੋਇਆਂ ਵਿੱਚ ਡਿੱਗ ਪੈਂਦੇ ਹਨ ਜਿੱਥੇ ਕਿਸੇ ਹੋਰ ਨੂੰ ਉਹ ਸੁੱਟਣਾ ਚਾਹੁੰਦੇ ਹਨ। ਸਮਾਂ ਅਤੇ ਕਿਸਮਤ ਇਨਸਾਨ ਨੂੰ ਉਹ ਇੱਜ਼ਤ ਦਿਵਾਉਂਦਾ ਹੈ ਜੋ ਗੁੱਸਾ ਅਤੇ ਅਹੰਕਾਰ ਕਦੇ ਨਹੀਂ ਦਿਵਾ ਸਕਦਾ। ਕੁਲਬੀਰ ਦੀ ਖਾਮੋਸ਼ੀ ਨੇ ਸਾਰਿਆਂ ਨੂੰ ਬਦਲ ਕੇ ਰੱਖ ਦਿੱਤਾ ਸੀ, ਕਿਉਂਕਿ ਖਾਮੋਸ਼ ਹੰਝੂ ਕਦੇ ਬੇਕਾਰ ਨਹੀਂ ਜਾਂਦੇ। ਉਹ ਹਮੇਸ਼ਾ ਨਿਆਂ ਮੰਗਦੇ ਹਨ ਅਤੇ ਪਰਮਾਤਮਾ ਨਿਆਂ ਕਰਨ ਵਿੱਚ ਦੇਰ ਨਹੀਂ ਕਰਦਾ। ਤਾਂ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ? ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦੇਣਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਕਿਤੇ ਨਾ ਜਾਇਓ। ਮਿਲਦੇ ਹਾਂ ਕਿਸੇ ਹੋਰ ਇਦਾਂ ਦੀ ਮੋਟੀਵੇਸ਼ਨਲ ਕਹਾਣੀ ਦੇ ਨਾਲ। ਧੰਨਵਾਦ।